ਹਾਂਜੀ ਡਾਕਟਰ ਸਾਹਿਬ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਅੱਜ ਆਉਣ ਦਾ ਸਮਾਂ ਮਿਲਿਆ ਜੀ ਤੇ ਛੱਤੀ ਖੂਹੀ ਗੁਰਦੁਆਰੇ ਹਰ ਸਾਲ ਬਹੁਤ ਵਧੀਆ ਸਮਾਗਮ ਕਰਾਉਂਦੇ ਨੇ, ਕਾਫੀ ਸੰਗਤ ਵੀ ਆਉਂਦੀ ਨੇ, ਰਾਤ ਦੇ ਵੀ ਸਮਾਗਮ ਚੱਲਦੇ ਨੇ, ਉਹਦੇ ਬਾਰੇ ਦੱਸ ਦਿਓ ਅੱਜ ਪਹੁੰਚੇ ਜੀ।
ਮੈਂ ਸਾਰੇ ਹੀ ਸੰਸਾਰ ਦੀਆਂ ਨਾਨਕ ਲੇ ਨਾਮ ਲੇਵਾ ਸੰਗਤਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਗੁਰਦੁਆਰਾ ਸਿੰਘ ਸਭਾ ਛੱਤੀ ਖੂਹੀ ਧਾਰੀਵਾਲ ਦੇ ਦੀ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਅੱਜ ਦਾ ਜਿਹੜਾ ਦੀਵਾਨ ਸਜਾਇਆ ਔਰ ਕਰੀਬ ਕਰੀਬ ਇੱਕ ਮਹੀਨੋਂ ਤੋਂ ਇਹ ਜਿਹੜਾ ਪ੍ਰੋਗਰਾਮ ਚਲਾ ਰਹੇ ਨੇ। ਔਰ ਅੱਜ ਦਾ ਜਿਹੜਾ ਮੇਨ ਪ੍ਰੋਗਰਾਮ ਸੀਗਾ, ਉਹਦੇ ਵਿੱਚ ਇਹਨਾਂ ਨੇ ਇੱਕ ਸਿੱਖੀ ਦੀ ਐਗਜ਼ਾਮਪਲ ਜਿਹੜੀ ਹੈ ਉਹ ਕ੍ਰੀਏਟ ਕੀਤੀ ਹੈ ਕਿ ਪਾਠ ਕਰਾਉਣ ਤੋਂ ਬਾਅਦ ਤੰਤੀ ਸਾਜ਼ ਜਿਹੜੇ ਸਾਡੇ ਗੁਰੂਆਂ ਗੁਰੂ ਸਾਜ਼ ਵਜਾਉਂਦੇ ਸੀਗੇ, ਉਹਨਾਂ ਦੇ ਨਾਲ ਕੀਰਤਨ ਹੋਇਆ ਹੈਗਾ ਔਰ ਬਹੁਤ ਹੀ ਅ, ਭਾਵੁਕ ਔਰ ਜਿਹੜਾ ਸੂਰਵੀਰਤਾ ਭਰਿਆ ਜਿਹੜਾ ਸਾਡਾ ਅ, ਜਿਹੜੇ ਸਾਡੇ ਢਾਡੀ ਜਥੇ ਨੇ, ਉਹ ਉਹ ਉਹਨਾਂ ਨੇ ਜਿਹੜਾ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਬਾਰੇ, ਉਹਨਾਂ ਦੀ ਸਿੱਖਿਆਵਾਂ ਬਾਰੇ ਸਾਨੂੰ ਪਟਨਾ ਲੈ ਗਏ, ਸਾਨੂੰ ਉਹ ਅਨੰਦਪੁਰ ਸਾਹਿਬ ਤੱਕ ਲੈ ਆਏ। ਉਹਨਾਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਜਿਹੜਾ ਹੈਗਾ ਸਿੱਖਾਂ ਨੂੰ, ਸਾਰੀ ਸੰਗਤ ਨੂੰ ਜਿਹੜਾ ਹੈਗਾ ਸਿੱਖੀ ਬਾਰੇ, ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਬਾਰੇ ਅ, ਜਿਹੜਾ ਹੈਗਾ ਜਾਣਕਾਰੀ ਦਿੱਤੀ। ਸੋ ਮੈਂ ਸ੍ਰੀ ਗੁਰੂ ਸਿੰਘ ਸਭਾ ਛੱਤੀ ਖੂਹੀ ਦੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ, ਜਿਹੜੇ ਇੱਕ ਯੁੱਗ ਪੁਰਸ਼ ਨੇ, ਜਿਨ੍ਹਾਂ ਨੇ ਸਮਾਜਿਕ ਬਰਾਬਰਤਾ, ਆਰਥਿਕ ਬਰਾਬਰਤਾ, ਧਾਰਮਿਕ ਬਰਾਬਰਤਾ ਲਿਆ ਕੇ ਇੱਕ ਬਹੁਤ ਹੀ ਵੱਡਾ ਪਰਿਵਰਤਨ ਜਿਹੜਾ ਭਾਰਤ ਦੀ ਰਾਜਨੀਤੀ ਦੇ ਵਿੱਚ, ਭਾਰਤ ਨਹੀਂ ਪੂਰੇ ਵਿਸ਼ਵ ਦੀ ਰਾਜਨੀਤੀ ਦੇ ਵਿੱਚ ਉਹਨਾਂ ਨੇ ਲਿਆਂਦਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਇੱਕ ਬੇਨਤੀ ਕਰਦਾ ਸਾਰੀ ਸਿੱਖ ਸੰਗਤ ਨੂੰ ਕਿ ਅਸੀਂ ਜਦੋਂ ਵੀ ਗੁਰੂ ਘ- ਗੁਰੂ ਘਰ ਦੇ ਵਿੱਚ ਕੋਈ ਵੀ ਪ੍ਰੋਗਰਾਮ ਗੁਰੂ ਅ, ਅਗਰ ਮਨਾਉਂਦੇ ਹਾਂ, ਅਸੀਂ ਕੋਈ ਨਗਰ ਕੀਰਤਨ ਕੱਢਦੇ ਹਾਂ, ਤੇ ਜਿਹੜਾ ਸਾਡੇ ਨਗਰ ਕੀਰਤਨ ਦੀ ਅਗਵਾਈ ਜਿਹੜੀ ਆ ਉਹ ਨਿਹੰਗ ਸਿੰਘਾਂ ਨੂੰ ਕਰਨੀ ਚਾਹੀਦੀ ਹੈ। ਨਿਹੰਗ ਸਿੰਘ ਅਗਵਾਈ ਕਰਨ ਔਰ ਜਿਹੜੇ ਸਾਡੇ ਦੀਵਾਨ ਸਜਦੇ ਨੇ, ਉਹਨਾਂ ਦੇ ਵਿੱਚ ਤੰਤੀ ਸੱਜਣਾ ਸਾਜ਼ਾਂ ਦੇ ਨਾਲ ਨਾਲ ਜਿਹੜੇ ਢਾਡੀ ਜਥੇ ਜ਼ਰੂਰ ਬੁਲਾਏ ਜਾਣ, ਜਿਹੜੇ ਸਾਡੇ ਵਿੱਚ ਇੰਨਾ ਜੋਸ਼ ਭਰ ਦਿੰਦੇ ਆ ਕਿ ਸਾਨੂੰ ਆਪਣੀ ਸਿੱਖੀ ਦਾ ਜਿਹੜਾ ਉਹ ਪਤਾ ਲੱਗਦਾ ਔਰ ਸਾਨੂੰ ਆਪਣੀ ਸਿੱਖੀ ਤੇ ਮਾਣ ਮਹਿਸੂਸ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਧੰਨ ਧੰਨ ਦਸਮ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੇ ਪ੍ਰਕਾਸ਼ ਪੁਰਬ ਅੱਜ ਗੁਰਦੁਆਰਾ ਸਿੰਘ ਸਭਾ ਧਾਰੀਵਾਲ ਵਿਖੇ ਮਨਾਏ ਗਏ। ਧੰਨ ਧੰਨ ਦਸਮ ਪਿਸ਼ਾ- ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰੀ ਉਮਰ, ਲਗਭਗ ਉਹਨਾਂ ਦਾ ਬੜਾ ਛੋਟਾ ਜਿਹਾ ਜੀਵਨ ਸੀ ਬਤਾਲੀ ਕੁ ਸਾਲ ਦਾ, ਸਾਰੀ ਉਮਰ ਸੰਘਰਸ਼ ਕੀਤਾ। ਸੰਘਰਸ਼ ਦਾ ਕਾਰਨ ਮਨੁੱਖੀ ਬਰਾਬਰਤਾ ਔਰ ਜਿਹੜਾ ਆਪਸੀ ਭੇਦਭਾਵ ਔਰ ਧਾਰਮਿਕ ਆਜ਼ਾਦੀ, ਇਹਦੇ ਲਈ ਸੰਘਰਸ਼ ਕੀਤਾ। ਉਸ ਸਮੇਂ ਕਿਸੇ ਵੀ ਮਨੁੱਖ ਨੂੰ ਐਸਾ ਅਧਿਕਾਰ ਨਹੀਂ ਸੀ ਉਹ ਆਪਣੀ ਮਰਜ਼ੀ ਦੇ ਧਰਮ ਦੀ ਪਾਲਣਾ ਕਰ ਸਕੇ, ਔਰ ਜਾਤ ਪਾਤ ਦਾ ਇੰਨਾ ਉਦੋਂ ਭੇਦਭਾਵ ਕੀਤਾ ਜਾਂਦਾ ਸੀ, ਨੀਵੀਂ ਜਾਤ ਦੇ ਲੋਕਾਂ ਨੂੰ ਬਹੁਤ ਹੀ ਉਹਨਾਂ ਦੀ ਬੁਰੀ ਹਾਲਤ ਸੀ। ਦਸਮ ਪਾਤਸ਼ਾਹ ਮਹਾਰਾਜ ਨੇ ਸਾਰਾ ਸੰਘਰਸ਼ ਹੀ ਇਸ ਜਾਂ ਉਹਨਾਂ ਦਾ ਮੇਨ ਜਿਹੜਾ ਇਹੋ ਸੀ ਜਿਹੜਾ ਬੜਾ ਕਾਰਨ ਕਿ ਮਨੁੱਖੀ ਬਰਾਬਰਤਾ ਹੋਏ। ਉਹ ਸਾਰਿਆਂ ਨੂੰ ਇੱਕੋ ਬਾਟੇ ਵਿੱਚ ਖੰਡੇ ਦੀ ਪਹੁਲ ਛਕਾਈ ਤੇ ਸਾਰੇ ਮਨੁੱਖਾਂ ਨੂੰ ਬਰਾਬਰਤਾ ਬਖਸ਼ੀ ਔਰ ਧਾਰਮਿਕ ਆਜ਼ਾਦੀ ਦਵਾਈ। ਔਰ ਸਾਰਾ ਇਸ ਲਈ ਉਹਨਾਂ ਨੇ ਮਾਤਾ ਪਿਤਾ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾ ਦਿੱਤੇ। ਔਰ ਅੱਜ ਸਾਰਾ ਸੰਸਾਰ ਧੰਨ ਧੰਨ ਦਸਮ ਪਾਤਸ਼ਾਹ ਮਹਾਰਾਜ ਦਾ ਇਹ ਇਸ ਗੱਲ ਦਾ ਰਿਣੀ ਆ ਕਿ ਉਹਨਾਂ ਸਾਨੂੰ ਇਹ ਅਧਿਕਾਰ ਦਵਾਇਆ ਕਿ ਅਸੀਂ ਅੱਜ ਧਾਰਮਿਕਤਾ ਦੀ ਆਜ਼ਾਦ ਹਾਂ, ਜਿਹੜਾ ਮਰਜ਼ੀ ਧਰਮ ਅਪਣਾ ਸਕਦੇ ਹਾਂ, ਸਾਰੀ ਮਨੁੱਖੀ ਬਰਾਬਰਤਾ ਹੈ। ਔਰ ਇਹ ਤੇ ਜਿਹੜਾ ਹਿੰਦੁਸਤਾਨ ਦੇਸ਼, ਭਾਰਤ ਦੇਸ਼ ਸਾਡਾ, ਇੱਕ ਕਵੀ ਨੇ ਲਿਖਿਆ, ਜੇ ਦੇਸ਼ ਦੇਸ਼ ਨਾ ਹੋਤਾ ਅਗਰ ਗੁਰੂ ਦਸ਼ਮੇਸ਼ ਨਾ ਹੋਤਾ। ਇਹ ਜਿਹੜੀ ਅੱਜ ਹਿੰਦੁਸਤਾਨ ਦੀ ਹੋਂਦ ਹੈ ਤਾਂ ਦਸਮ ਪਾਤਸ਼ਾਹ ਮਹਾਰਾਜ ਕਰਕੇ ਹੀ। ਔਰ ਇਹ ਅੱਜ ਦੇ ਸਮੇਂ 'ਚ ਇਸ ਨਾਲ ਗੁਰਪੁਰਬ ਤੇ ਅਸੀਂ ਧੰਨ ਧੰਨ ਦਸਮ ਪਾਤਸ਼ਾਹ ਮਹਾਰਾਜ ਦਾ ਜਿਹੜਾ ਸਾਨੂੰ ਉਪਦੇਸ਼ ਬਖਸ਼ਿਆ, ਇੱਕ ਉਹਨਾਂ ਨੇ ਸਾਨੂੰ ਪੂਰਨ ਮਨੁੱਖ ਬਣਨ ਦੀ ਇੱਕ ਮਹਾਰਾਜ ਨੇ ਸਾਨੂੰ ਉਪਦੇਸ਼ ਕੀਤਾ, ਨਸ਼ੇ ਤੋਂ ਰਹਿਤ, ਇੱਕ ਚੰਗੀ ਸੋਚ ਵਾਲਾ, ਉੱਚੇ ਚਰਨ ਵਾਲਾ। ਇਹ ਮਹਾਰਾਜ ਨੇ ਸਾਨੂੰ ਕਿਹਾ ਕਿਸੇ ਜੋ ਭੇਦਭਾਵ, ਸਿੱਖ ਜਿਹੜਾ ਕਿਸੇ ਨਾਲ ਭੇਦਭਾਵ ਨਹੀਂ ਕਰਦਾ, ਭਾਵੇਂ ਨੀਵੀਂ ਜਾਤ ਦਾ ਜਾਂ ਵੱਡੀ ਜਾਤ ਦਾ। ਗੁਰੂ ਘਰ ਵਿੱਚ ਦੇ ਚਾਰ ਦਰਵਾਜ਼ੇ ਰੱਖੇ ਗਏ, ਚਾਰੇ ਜਿਹੜੇ ਵਰਨ ਆ ਉੱਥੇ ਆ ਕੇ ਮੱਥਾ ਟੇਕ ਸਕਣ। ਇਹ ਧੰਨ ਧੰਨ ਦਸਮ ਪਾਤਸ਼ਾਹ ਦੀ ਜਿਹਦੀ ਮਹਾਨ ਦੇਣ ਨੂੰ ਕੋਟ ਕੋਟ ਪ੍ਰਣਾਮ। ਸਾਰੀ ਸੰਗਤ ਨੂੰ, ਸਾਰੇ ਵਰਗ ਦੇ ਲੋਕਾਂ ਨੂੰ ਧੰਨ ਧੰਨ ਦਸਮ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਅੱਜ ਦੱਸ ਦਿਓ ਜੋ ਛੱਤੀ ਖੂਹੀ ਸਿੰਘ ਸਭਾ ਗੁਰਦੁਆਰਾ ਸਮਾਗਮ ਦੇ।
ਅੱਜ ਸਾਹਿਬ ਇਕਬਾਲ ਸਰਬੰਸਦਾਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਮੈਂ ਆਪਣੀ ਕਮੇਟੀ ਵੱਲੋਂ, ਸਾਹਿਬ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਹਾਂ ਅਤੇ ਆਸ ਕਰਦਾ ਹਾਂ ਕਿ ਆਪਾਂ ਉਹਨਾਂ ਦੇ ਜੋ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤੇ ਹਨ, ਉਹਨਾਂ ਤੇ ਚੱਲ ਕੇ ਆਪਾਂ ਸਿੱਖ ਧਰਮ ਨੂੰ ਜਿਹੜਾ ਵਾ ਹੋਰ ਅੱਗੇ ਲੈ ਕੇ ਜਾਈਏ। ਸਾਡੇ ਸਿੱਖ ਧਰਮ ਦੇ ਵਿੱਚ ਸਾਨੂੰ ਕੋਈ ਇਹੋ ਜਿਹੀ ਮਿਸਾਲ ਨਹੀਂ ਮਿਲਦੀ ਵੀ ਜਿਹੇ ਜਿਹੇ ਸਾਨੂੰ ਇਹੋ ਜਿਹੇ ਸਰਬਸਥਾਨੀ ਜਿਹੜੇ ਨੇ ਸਾਡੇ ਪੈਦਾ ਹੋਏ ਨੇ, ਤੇ ਅੱਜ ਸਾਨੂੰ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਦਿਆਂ ਹੋਇਆਂ ਹੀ ਸਾਨੂੰ ਚੱਲਣਾ ਚਾਹੀਦਾ ਹੈ। ਤੇ ਮੈਂ ਇੱਕ ਹੋਰ ਨਾਲ ਜ਼ਰੂਰ ਬੇਨਤੀ ਕਰਦਾ ਹਾਂ ਵੀ ਅੱਜ ਦੇ ਦਿਹਾੜੇ ਤੇ ਜ਼ਰੂਰ ਸਾਨੂੰ ਇਹ ਪ੍ਰਣ ਜ਼ਰੂਰ ਕਰਨਾ ਚਾਹੀਦਾ ਵੀ ਜਿਹੜੀ ਸਾਡੀ ਆਪਣੀ ਸਿੱਖ ਕਮਿਊਨਿਟੀ ਦੇ ਬੱਚੇ ਜਿਹੜੇ ਨੇ ਨਸ਼ੇ ਵੱਲ ਜਾ ਰਹੇ ਨੇ, ਉਹ ਨਸ਼ਿਆਂ ਤੋਂ ਦੂਰ ਕਰਨ ਲਈ ਆਪਾਂ ਕੋਈ ਨਾ ਕੋਈ ਪ੍ਰਬੰਧਕ ਕਮੇਟੀ ਜਾਂ ਹੋਰ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰੂਰ ਇੰਤਜ਼ਾਮ ਕਰੀਏ, ਤਾਂ ਕਿ ਸਾਡਾ ਜਿਹੜੀ ਸਿੱਖ ਕੌਮ ਆ ਜਿਹੜੀ ਇਸ ਪਾਸਿਓਂ ਹਟ ਕੇ ਗੁਰੂ ਦੇ ਨਾਲ ਗੁਰੂ ਦੀ ਨਾਮ ਲੇਵਾ ਸੰਗਤ ਜਿਹੜੀ ਆ ਉਹ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ 'ਚ ਅੱਜ ਜੋ ਸਮਾਗਮ ਹੈ, ਉਹਦੇ ਸੰਬੰਧ 'ਚ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੰਘ ਸਭਾ ਦੀ ਪ੍ਰਬੰਧਕ ਕਮੇਟੀ ਵੱਲੋਂ ਗੁ- ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਦੀ ਸਾਰੇ ਹੀ ਨਗਰ ਨੂੰ ਲੱਖ ਲੱਖ ਵਧਾਈ ਹੋਵੇ। ਤੇ ਅੱਜ ਜਿਹੜੇ ਅੱਜ ਦੇ ਦੀਵਾਨ ਸੀ, ਗੁਰੂ ਗੋਬਿੰਦ ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਦੇ ਵਿੱਚ ਬਹੁਤ ਹੀ ਹ- ਸਤਿਕਾਰਯੋਗ ਗੁਰੂ ਰਾਮਦਾਸ ਘਰ ਦੇ ਵਰਸਾਏ ਹੋਏ ਜਿਹੜੇ ਜਿਹੜੇ ਹਜ਼ੂਰੀ ਰਾਗੀ ਸੀ ਭਾਈ ਸਤਨਾਮ ਸਿੰਘ ਜੀ, ਉਹਨਾਂ ਨੇ ਤਾਂਤੀ ਸਾਜ਼ਾਂ ਨਾਲ ਬਹੁਤ ਹੀ ਸੁੰਦਰਮਈ ਢੰਗ ਨਾਲ ਕੀਰਤਨ ਦੀ ਸੇਵਾ ਕੀਤੀ ਹੈ ਤੇ ਉਹਨਾਂ ਨੇ ਸੰਗਤਾਂ ਨੂੰ ਨਿਹਾਲ ਕੀਤਾ ਵਾ। ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਆ ਵੀ ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦੇ ਰਬਾਬ ਨਾਲ ਕੀਰਤਨ ਕਰਦੇ ਹੁੰਦੇ ਸਨ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਵੀ ਉਹਨਾਂ ਦੀ ਜਿਹੜੀ ਭਾਈ ਮਰਦਾਨਾ ਜੀ ਕੋਲ ਰਬਾਬ ਹੁੰਦੀ ਸੀ, ਉਹਦੇ ਨਾਲ ਕੀਰਤਨ। ਇਹ ਜਿਹੜੀ ਕੀਰਤਨ ਦੀ ਸ਼ੈਲੀ ਆ, ਅਸਲ 'ਚ ਤੇ ਇਹ ਹੈ, ਇਹਨੇ ਫਿਰ ਥੋੜੇ ਜਿਹੇ ਆਉਣ ਵਾਲੇ ਸਮੇਂ ਦੇ ਵਿੱਚ ਥੋੜਾ ਜਿਹਾ ਇਹਨਾਂ ਨੇ ਦੂਜਾ ਮਾਡਰਨ ਰੂਪ ਧਾਰਨ ਕਰ ਧਾਰਨ ਕਰ ਲਿਆ। ਅਸਲ ਜਿਹੜੀ ਪੁਰਾਤਨ ਸ਼ੈਲੀ ਹੈ ਨਾ ਸਾਡੀ, ਇਹ ਤਾਂਤਾਂ ਵਾਲੀ ਸ਼ੈਲੀ ਹੈ। ਇਹਦੇ ਵਿੱਚ ਤੇ ਜੋ ਕੀਰਤਨੇ ਕੀਰਤਨ ਸੁਣਦੇ ਨੇ, ਉਹ ਬਹੁਤ ਹੀ ਆਨੰਦ ਲੈਂਦੇ ਨੇ। ਤੇ ਅੱਜ ਉਹਨਾਂ ਨੇ ਵੀ ਸੰਗਤਾਂ ਨੂੰ ਬਹੁਤ ਹੀ ਨਿਹਾਲ ਕੀਤਾ। ਉਸ ਤੋਂ ਬਾਅਦ ਭਾਈ ਜਸਵਿੰਦਰ ਸਿੰਘ ਜੀ ਆਜ਼ਾਦ ਢਾਡੀ ਲੱਗੇ ਸਨ, ਉਹਨਾਂ ਨੇ ਵੀ ਸੰਗਤਾਂ ਨੂੰ ਐ ਪੂਰਾ ਯਾਨੀ ਕਿ ਚੌਦਾਂ ਜੰਗਾਂ ਦਾ ਵਿਸਥਾਰ ਪੂਰਵਕ ਜਿਹੜਾ ਅਸੀਂ ਚਾਨਣਾ ਪਾਇਆ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਬਾਕੀ ਸਾਰੀ ਸੰਗਤ ਨੂੰ ਸਾਨੂੰ ਇਹੋ ਹੀ ਮੈਸੇਜ ਹੈ, ਗੁਰੂ ਗੋਬਿੰਦ ਪਾਤਸ਼ਾਹ ਦੇ ਧੀਆਂ ਪੁੱਤਰ ਬਣੋ ਤੇ ਖੰਡੇ ਦੀ ਪੌਲ ਲਓ, ਅੰਮ੍ਰਿਤ ਛਕੋ ਤੇ ਸਿੰਘ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।